ਸਾਬਕਾ ਸੀਐਮ ਚੰਨੀ ਨੇ ਭੋਜਪੁਰੀ ਗੀਤਾਂ ਤੇ ਪਾਇਆ ਭੰਗੜਾ, ਪ੍ਰਵਾਸੀ ਮਜ਼ਦੂਰਾਂ ਨਾਲ ਮਨਾਈ ਹੋਲੀ। ਪੰਜਾਬ 'ਚ ਮੌਸਮ ਸੁਹਾਵਣਾ, ਜਾਣੋ ਅਗਲੇ 3 ਦਿਨ ਕਿਵੇਂ ਰਹਿਣਗੇ ਹਾਲਾਤ। ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸੁਖਬੀਰ ਬਾਦਲ। ਕੰਗਨਾ ਰਣੌਤ ਦੇ ਚੋਣ ਲੜਨ ਤੇ ਸਰਵਨ ਸਿੰਘ ਪੰਧੇਰ ਦਾ ਤੰਜ, ਜਾਣੋ ਕੀ ਬੋਲੇ ਕਿਸਾਨ ਆਗੂ। ਹੁਣ ਖਬਰਾਂ ਵਿਸਤਾਰ ਦੇ ਨਾਲ। ਕੱਲ੍ਹ ਜਿੱਥੇ ਸਾਰਾ ਦੇਸ਼ ਹੋਲੀ ਦੇ ਰੰਗ ਵਿੱਚ ਰੰਗਿਆ ਹੋਇਆ ਸੀ, ਉੱਥੇ ਹੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਹੋਲੀ ਮਨਾਉਂਦੇ ਨਜ਼ਰ ਆਏ। ਉਹਨਾਂ ਦਾ ਹੋਲੀ ਮਨਾਉਣ ਦਾ ਅੰਦਾਜ਼ ਬਿਲਕੁਲ ਵੱਖਰਾ ਦਿਖਾਈ ਦਿੱਤਾ। ਇਸ ਨਾਲ ਹੀ ਚੰਨੀ ਭੋਜਪੁਰੀ ਗੀਤਾਂ ਤੇ ਨੱਚਦੇ ਨਜ਼ਰ ਆਏ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਹੋਰ ਸਿਆਸੀ ਆਗੂਆਂ ਨੇ ਵੀ ਆਪੋ ਆਪਣੇ ਪਰਿਵਾਰਾਂ ਨਾਲ ਹੋਲੀ ਦਾ ਤਿਉਹਾਰ ਮਨਾਇਆ।
ਹਰ ਸਾਲ ਦਾ ਰਿਵਾਜ ਹੈ, ਹੋਲੀ ਅਸੀਂ ਪੂਰੇ ਪ੍ਰਵਾਸੀ ਭਾਈਚਾਰੇ ਦੇ ਨਾਲ ਮਿਲ ਕੇ ਮਨਾਉਂਦੇ ਹਾਂ। ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਹੈ ਤੇ ਉਹ ਸਾਰੇ ਅਸੀਂ ਇੱਕ ਪਰਿਵਾਰ ਵਾਂਗੂ, एक परिवार की तरह हम हमेशा चलते हैं। यहाँ हमने छठ पूजा का मंदिर बनवाया, छठ पूजा के लिए जगह दी और हर तरीके से हर जो त्योहार है हमारा एक दूसरे से मिलकर होता है। और ये हमारे भाई हैं, बहुत बहुत अच्छा।
ਆਈਐਮਡੀ ਨੇ ਅਗਲੇ ਕੁਝ ਦਿਨਾਂ ਵਿੱਚ ਮੌਸਮ ਵਿੱਚ ਇੱਕ ਵਾਰ ਫੇਰ ਵਿਗੜਨ ਦੀ ਭਵਿੱਖਬਾਣੀ ਕੀਤੀ ਹੈ। ਪੰਜਾਬ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ। 26 ਤੋਂ 28 ਮਾਰਚ ਤੱਕ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਇਸ ਤਰ੍ਹਾਂ ਦੇ ਬਦਲਾਅ ਦੇਖਣ ਨੂੰ ਮਿਲਣਗੇ। ਇਸ ਕਾਰਨ ਦਿਨ ਵੇਲੇ ਹਲਕੇ ਬੱਦਲ ਛਾਏ ਰਹਿਣਗੇ ਅਤੇ ਬਾਰਿਸ਼ ਦੀ ਸੰਭਾਵਨਾ ਬਣੀ ਰਹੇਗੀ। ਇਸ ਦੌਰਾਨ ਕਿਸਾਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ। ਇਸ ਦੇ ਨਾਲ ਹੀ ਮਾਰਚ ਦੇ ਅੰਤ 'ਚ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਉੱਤਰੀ ਭਾਰਤ ਦੇ ਕਈ ਜ਼ਿਲ੍ਹਿਆਂ ਵਿੱਚ ਇੱਕ ਵਾਰ ਫੇਰ ਤੋਂ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਕ 26 ਤੋਂ 28 ਮਾਰਚ ਤੱਕ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਇਸ ਤਰ੍ਹਾਂ ਦੇ ਬਦਲਾਅ ਦੇਖਣ ਨੂੰ ਮਿਲਣਗੇ। ਸੰਗਰੂਰ ਵਿਖੇ ਜ਼ਹਿਰੀਲੀ ਸ਼ਰਾਬ ਕਾਰਨ ਹੋਈਆਂ ਮੌਤਾਂ ਦੇ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਿੰਡ ਗੁਜਰਾ ਵਿਖੇ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਪਿੰਡ ਦੇ ਲੋਕਾਂ ਦਾ ਵੱਡਾ ਇਕੱਠ ਸੁਖਬੀਰ ਬਾਦਲ ਨਾਲ ਨਜ਼ਰ ਆਇਆ। ਇਸ ਦੌਰਾਨ ਸੁਖਬੀਰ ਬਾਦਲ ਨੇ ਦੁੱਖ ਸਾਂਝਾ ਕਰਦਿਆਂ ਕਿਹਾ ਕਿ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਜ਼ਹਿਰੀਲੀ ਸ਼ਰਾਬ ਨੇ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ ਹਨ। ਪੰਜਾਬ 'ਚ ਹਰ ਰੋਜ਼ ਨਸ਼ੇ ਅਤੇ ਸ਼ਰਾਬ ਕਾਰਨ ਮੌਤਾਂ ਹੋ ਰਹੀਆਂ ਹਨ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਨਾਲ ਹਰ ਪਹਿਲੂ ਦੀ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ। ਜੋ ਵੀ ਦੋਸ਼ੀ ਪਾਇਆ ਜਾਂਦਾ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਨੂੰ ਬੜਾ ਦੁੱਖ ਲੱਗਿਆ ਇਹ ਸਰਕਾਰ ਦੇ ਜਿਸ ਤਰੀਕੇ ਨਾਲ ਇਹ ਸਰਕਾਰ ਇਹਨਾਂ ਨਾਲ ਗੱਲ ਕਰ ਰਹੀ ਹੈ। ਸਭ ਤੋਂ ਪਹਿਲੇ ਤਾਂ ਇਹਨਾਂ ਦੇ ਜਿਹੜੇ ਸੁਨਾਮ ਦੇ ਮਿਨਿਸਟਰ ਹੈ ਆਮ ਆਦਮੀ ਪਾਰਟੀ ਦੇ, ਉਹ ਇਹਨਾਂ ਪਰਿਵਾਰਾਂ ਦੇ ਘਰੇ ਜਾਂਦੇ ਆ ਤੇ ਕਹਿੰਦੇ ਆ ਕਿ ਕਿਉਂਕਿ ਆ ਠੇਕੇ ਤੋਂ ਇਹਨਾਂ ਨੇ ਸ਼ਰਾਬ ਨਹੀਂ ਲਿੱਤੀ, ਇਸ ਕਰਕੇ ਅਸੀਂ ਜ਼ਿੰਮੇਵਾਰ ਨਹੀਂ। ਮੈਂ ਸਹੀ ਮਾਇਨੇ ਤੇ ਉਹ ਮਿਨਿਸਟਰ ਮਿਨਿਸਟਰ ਰਹਿਣ ਦੇ ਲਾਇਕ ਨਹੀਂ ਹੈ। ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਮੁੱਖ ਮੰਤਰੀ ਤੇ ਸਰਕਾਰ ਦੀ ਜ਼ਿੰਮੇਵਾਰੀ ਕੀ ਹੈ, ਜਾਲੀ ਸ਼ਰਾਬ, ਨਸ਼ਾ, ਸਾਰਾ ਕੁਝ ਰੋਕਣਾ, ਆ ਜ਼ਿੰਮੇਵਾਰੀ ਉਹਦੀ ਹੈ। ਆਪਣੀ ਜ਼ਿੰਮੇਵਾਰੀ ਤੇ ਆਪਣੀ ਜ਼ਿੰਮੇਵਾਰੀ ਲੈਣ ਦੀ ਬਜਾਏ ਆ ਲੋਕਾਂ ਦੇ ਦੋਸ਼ ਪਾਉਣ ਲੱਗੇ।
ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਚਾਹੀਦਾ, ਜਿਹੜੇ ਇੱਥੋਂ ਦਾ SHO ਹੈ, ਇੱਥੋਂ ਦਾ ਐਕਸਾਈਜ਼ ਬੰਦੇ ਆ, ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਅਰੈਸਟ ਕਰਨਾ ਚਾਹੀਦਾ ਹੈ। ਦੂਜੀ ਗੱਲ, ਜਿਹੜੇ ਲੋਕਾਂ ਨਾਲ ਕੀਤਾ ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਤੇ ਵੱਡੀ ਗੱਲ ਹੈ ਕਿ ਐਕਸਾਈਜ਼ ਮਿਨਿਸਟਰ, ਜਿਹੜੀ ਸ਼ਰਾਬ ਜਿੱਥੋਂ ਪੀਤੀ ਗਈ, ਉਹ ਐਕਸਾਈਜ਼ ਮਿਨਿਸਟਰ ਦਾ ਆਪਣਾ ਹੀ ਹਲਕਾ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜ਼ਿੰਮੇਵਾਰੀ ਉਹਦੀ ਹੈ। ਤੇ ਮੈਂ ਜੋ ਹੋਰ ਮਾੜੀ ਗੱਲ ਹੈ, ਇੰਨਾ ਪਰਿਵਾਰਾਂ ਤੇ ਦਬਾਅ ਪਾਇਆ ਜਾ ਰਿਹਾ ਹੈ।
ਤੁਸੀਂ ਜਾਂਚ ਕਿਸ ਤਰ੍ਹਾਂ
ਪਹਿਲੇ ਕਹਿੰਦੇ 50,000 ਲੈ ਲਓ, ਫਿਰ ਕਹਿੰਦੇ ਲੱਖ ਲੈ ਲਓ, ਚੁੱਪ ਕਰ ਜਿਓ। ਮੁੱਖ ਮੰਤਰੀ ਜਦੋਂ ਆਇਆ 3 ਦਿਨ ਬਾਅਦ, ਪਹਿਲੇ ਤਾਂ ਆਏ ਨਹੀਂ, ਉਹ ਆਪਣੀ ਐਸੀ ਇਲਾਕੇ ਦਾ ਰਹਿਣ ਵਾਲਾ ਮੁੱਖ ਮੰਤਰੀ ਹੈ, ਸੁਨਾ ਆਇਆ ਹੀ ਨਹੀਂ, ਸੁਨਾਮ ਤਾਂ ਆਇਆ ਹੀ ਨਹੀਂ। ਜਦੋਂ ਆਇਆ, ਜਿਹੜੇ ਪਰਿਵਾਰਾਂ ਨੂੰ ਮਿਲਣ ਦੀ ਬਜਾਏ ਪੁਲਿਸ ਗਈ ਉਹਨਾਂ ਪਰਿਵਾਰਾਂ ਦੇ ਘਰਾਂ 'ਚ, ਉਹਨਾਂ ਕੋਈ ਇਕੱਲਾ ਇਹ ਉਹਨਾਂ ਨੂੰ 20-22 ਪਰਿਵਾਰਾਂ 'ਚੋਂ ਇੱਕ ਪਰਿਵਾਰ ਨੂੰ ਲੈ ਕੇ ਆਈ। ਤੇ ਜਿਸ ਨੇ ਜਦੋਂ ਸਾਰੇ ਲੋਕ ਉੱਥੇ ਇਕੱਠੇ ਹੋਏ, ਪਹਿਲੇ ਸਾਰਿਆਂ ਦੇ ਮੋਬਾਈਲ ਉਹਨਾਂ ਨੇ ਖੋਹ ਲਏ, ਕੋਈ ਰਿਕਾਰਡਿੰਗ ਨਾ ਕਰ ਸਕੇ। ਮੁੱਖ ਮੰਤਰੀ ਦਾ ਕੰਮ ਹੈ। ਉਹਦੇ ਬਾਅਦ ਉਹ ਜਿਹੜਾ ਜਿਹੇ ਜਿਹੇ ਲਫ਼ਜ਼ ਬੋਲੇ ਉਹਨੇ ਮੁੱਖ ਮੰਤਰੀ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉੱਥੇ ਪੋਲੀਟੀਕਲ ਸਪੀਚ ਕਰਨ ਲੱਗੇ। ਇਹ ਸਭ ਤੋਂ ਮਾੜੀ ਗੱਲ ਹੈ। ਨਾਲੇ ਜਿਹੜਾ ਇੱਕ ਬੰਦੇ ਨੇ ਜਾਂ ਦੋ ਲੋਕਾਂ ਨੇ ਸਵਾਲ ਪੁੱਛੇ, ਅੱਜ ਪੁਲਿਸ ਉਹਨਾਂ ਦੇ ਮਗਰ ਪੈ ਗਈ ਹੈ ਕਿ ਸਵਾਲ ਮੁੱਖ ਮੰਤਰੀ ਨੂੰ ਕਿਉਂ ਪੁੱਛੇ। ਜਾਂ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਤੇ ਸਵਾਲ ਨਹੀਂ ਪੁੱਛਣਗੇ? ਜੇ ਮੁੱਖ ਮੰਤਰੀ ਆਇਆ, ਦੁੱਖ ਸਾਂਝਾ ਕਰਨ ਵਾਸਤੇ ਆਇਆ, ਤੇ ਇਸ ਮੌਕੇ ਤੇ ਸਰਕਾਰਾਂ ਦਾ ਜ਼ਿੰਮੇਵਾਰੀ ਹੈ ਸਾਥ ਦੇਣਾ। ਆ ਗਰੀਬ ਪਰਿਵਾਰ ਹੈ, ਵਿਚਾਰੇ ਦਿਹਾੜੀ ਨਾਲ ਆਪਣਾ ਪਰਿਵਾਰ ਪਾਲਦੇ ਹੈ, ਪਰ ਜਮਾਂ ਹੀ 50,000 ਲੱਖ ਆ ਕੋਈ ਕੰਪਨਸੇਸ਼ਨ ਹੈ? ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਤੇ ਨਾਲੇ ਇਹਨਾਂ ਦਾ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਜਿਹੜਾ ਆਪਣੇ ਹਲਕੇ ਦਾ ਇੱਥੋਂ ਦਾ ਹੈ, ਉਹਨਾਂ ਨੂੰ ਮੈਨੂੰ ਲੱਗਦਾ ਲਾਇਕ ਨਹੀਂ ਉਹ ਸਰਕਾਰ ਤੇ ਰਹਿਣ ਵਾਸਤੇ।
ਬਾਦਲ ਸਾਹਿਬ, ਇਹ ਤੁਸੀਂ ਇਹ ਮਾਮਲੇ ਦੀ ਤੁਹਾਡੀ ਪਾਰਟੀ ਜਾਂਚ ਦੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਜਾਂਚ ਦੀ ਮੰਗ?
ਮੈਂ ਚਾਹਣਾ ਕਿ ਤੇ ਮੈਂ ਇਸ ਚਾਹੁੰਦਾ ਹਾਂ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਏ, ਜੱਜ ਦੇ ਥੱਲੋਂ ਇਨਕੁਆਇਰੀ ਹੋਏ, ਕਿਉਂਕਿ ਇਹਨਾਂ ਦਾ ਨਿਸ਼ਾਨਾ ਹੈ ਕਿ ਅਸੀਂ ਪੁਲਿਸ ਦੀ SIT ਬਣਾ ਕੇ ਇਹਨੂੰ ਖੇਰੂ ਖੇਰੂ ਕਰਕੇ ਅਸੀਂ ਜਮਾਂ ਦਬਾ ਦੇਣਾ ਹੈ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਦਬਾਉਣ ਨਹੀਂ ਦਊਗੀ। ਮੈਂ ਆਪਣੇ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ, ਪਰਮਿੰਦਰ ਢੀਂਡਸਾ ਜੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ ਹੈ ਕਿ ਜੇ 28 ਤਰੀਕ ਤੱਕ ਇਹਨਾਂ ਨੇ 20 ਲੱਖ ਰੁਪਇਆ ਘੱਟ ਤੋਂ ਘੱਟ ਕੰਪਨਸੇਸ਼ਨ ਨਾ ਦਿੱਤੀ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ ਤੇ ਜੁਡੀਸ਼ੀਅਲ ਇਨਕੁਆਇਰੀ ਨਾ ਕੀਤੀ, ਸਾਡੀ ਇੱਥੇ ਸਾਰੀ ਸੰਗਤ ਨੂੰ ਲੈ ਕੇ, ਸਾਰੇ ਪਰਿਵਾਰਾਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਦਾ ਲਗਾਤਾਰ ਧਰਨਾ ਸ਼ੁਰੂ ਕਰਾਂਗੇ।
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ ਜੀ, ਜਿਵੇਂ ਡੀਐਸ।
ਭਾਵੇਂ ਚੋਣ ਜਾਬਤਾ ਦਾ ਮਤਲਬ ਨਹੀਂ ਹੈ ਕਿ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਕੋਈ ਫੈਸਲੇ ਨਹੀਂ ਲੈ ਸਕਦੇ।
ਇਹਦੇ ਚ ਚੋਣ ਜਾਬਤਾ ਨਹੀਂ ਰੋਕਦੀ। ਜੇ ਚੋਣ ਜਾਬਤਾ, ਫਿਰ 2 ਲੱਖ ਕਿਉਂ ਕਿਹਾ ਇਹਨਾਂ ਨੇ? ਫਿਰ ਤਾਂ 20 ਲੱਖ ਵੀ ਕਹਿ ਸਕਦੇ ਸੀ, 30 ਲੱਖ ਵੀ ਕਹਿ ਸਕਦੇ ਸੀ। ਚੋਣ ਜਾਬਤਾ ਇਸ ਕੰਮ ਵਾਸਤੇ ਨਹੀਂ ਹੁੰਦੀ। ਉਹ ਦੂਜੀਆਂ ਪੋਲੀਟੀਕਲ ਅਨਾਉਂਸਮੈਂਟ ਆ, ਪੋਲੀਟੀਕਲ ਅਨਾਉਂਸਮੈਂਟ ਨਹੀਂ ਹੈ। ਆਹ ਡਰਾਮਾ ਕਰਦੇ ਹੈ 24 ਘੰਟੇ ਦਾ। ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲਾ ਕੰਮ ਹੈ, ਕੇਜਰੀਵਾਲ ਦੇ ਮਗਰ ਮਗਰ ਲੱਗਿਆ ਕਿ ਉਹਨੂੰ ਬਚਾ ਲਈਏ। ਉਹਦੇ ਆਪਣੇ ਹਲਕੇ 'ਚ ਲੋਕਾਂ ਦੀਆਂ ਮੌਤਾਂ ਹੋਈਆਂ, ਉਹਦੇ ਵਾਸਤੇ ਉਹਨੂੰ ਟਾਈਮ ਨਹੀਂ ਹੈ।
ਕੇਜਰੀਵਾਲ ਨੂੰ ਲੈ ਕੇ ਇਹ ਕਹਿ ਰਹੇ ਨੇ ਧੱਕਾ ਹੋ ਰਿਹਾ, ਕੇਜਰੀਵਾਲ ਨੂੰ ਲੈ ਕੇ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਪੰਜਾਬ ਵਿੱਚ ਨਸ਼ਾ ਘਰ ਘਰ ਪਹੁੰਚ ਗਿਆ ਹੈ। ਉਹਦਾ ਵੱਡਾ ਕਾਰਨ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਨਸ਼ਾ ਵੇਚਣ ਵਾਲੇ ਤੋਂ। ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਨੂੰ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਆ, ਉਹ ਬੰਦੇ ਨੂੰ ਹੱਥ ਨਹੀਂ ਲਾਉਣਾ। ਉਹਨਾਂ ਨੂੰ ਇੰਨੀ ਸ਼ਹਿ ਦੇਤੀ। ਕੱਲਾ ਪੈਸਾ ਆ ਨਹੀਂ ਹੁੰਦਾ। ਦੇਖੋ, ਵਿਚਾਰਿਆਂ ਦੀ ਜਾਨਾਂ ਚਲੇ ਗਈਆਂ। ਤੁਸੀਂ ਇੱਕ ਪੈਸੇ ਕਮਾਉਣ ਤੇ ਲੱਗੇ ਆ ਇਹਨਾਂ ਦੀ ਜਾਨਾਂ ਦੇ ਉੱਤੇ।
ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਮੰਡੀ ਤੋਂ ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਇਸ ਨੂੰ ਲੈ ਕੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਸਰਵਨ ਸਿੰਘ ਪੰਧੇਰ ਨੇ ਤੰਜ ਕੱਸਦਿਆਂ ਕਿਹਾ ਕਿ ਜੇ ਭਾਜਪਾ ਨੂੰ 400 ਤੋਂ ਵੱਧ ਸੀਟਾਂ ਜਿੱਤਣ ਦਾ ਭਰੋਸਾ ਹੈ ਤਾਂ ਉਹਨਾਂ ਨੂੰ ਫਿਲਮੀ ਸਿਤਾਰਿਆਂ ਨੂੰ ਟਿਕਟਾਂ ਦੇਣ ਦੀ ਲੋੜ ਕਿਉਂ ਪੈ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸੰਨੀ ਦਿਓਲ ਦੀ ਮਿਸਾਲ ਦਿੰਦਿਆਂ ਮੰਡੀ ਦੇ ਲੋਕਾਂ ਨੂੰ ਫਿਲਮੀ ਸਿਤਾਰਿਆਂ ਨੂੰ ਵੋਟ ਨਾ ਪਾਉਣ ਦੀ ਸਲਾਹ ਦਿੱਤੀ ਹੈ।
हरियाणा के बॉर्डर पर चल रहा आंदोलन आज 41वें दिन में दाखिल हो गया है और जो भाजपा नारा दे रही है कि इस बार 400 से पार, देखिए, अब उनको डर आने लगा है कि भारत के 140 करोड़ लोग इस बार भाजपा सत्ता से बाहर ना कर दें। वो बोल रहे हैं भाजपा 400 से पार, कहीं भारत के लोग सत्ता से बाहर ना कर दें। ये डर सता रहा भाजपा को, तभी उन्होंने फिल्मी स्टारों को टिकट देने का निर्णय कर लिया है। अब कंगना रनौत जी को मंडी हिमाचल से टिकट दी गई है। हम तो बस इतना ही कहना चाहेंगे हिमाचल वासियों को कि हमें तो गुरदासपुर से इनके उम्मीदवार सनी देओल जी मिले ही नहीं। अब आप देख लीजिएगा आपने क्या करना। तो अगर आपको इतना कॉन्फिडेंस है प्रधानमंत्री जी, तो फिर फिल्मी स्टारों को टिकट देने की क्या जरूरत है? ये आपका अंदर का डर सामने हमें नजर आता दिख रहा है। और देशवासियों को यह भी विनती है कि 31 मार्च को मौड़ा मंडी अंबाला हरियाणा में जो शहीद शुभकर्ण जी की बड़ा श्रद्धांजलि समागम कर रहे हैं, वहां पूरे हरियाणा के वासी अधिक से अधिक पहुंचे। पूरी प्रेस को भी बेनती है। और दूसरा, जो जितने भी विपक्ष के दल हैं वो पूरी तरह मोदी सरकार से डर रहे हैं। देश का किसान मजदूर कभी भी डरता नहीं है। हम विपक्ष को ये कहना चाहेंगे कि जब भी हमारा कार्यक्रम हो, आप पैरेलल कोई भी कार्यक्रम ना दें, ठीक है? इसमें भी हमारी सहायता ही होगी। और इसी के साथ जो आंदोलन अभी चल रहा है, ये आंदोलन तब तक जारी रहेगा जब तक हमारी मांगे मान नहीं ली जाती। और पूरे भारतवासी 140 करोड़ लोगों को, किसान मजदूर को कहना चाहते हैं, एमएसपी लीगल गारंटी कानून और किसान मजदूर को कर्जा मुक्त करना, C250 के अनुसार फसलों के दाम, लखीमपुर खीरी के कातलों को जेल के अंदर डलवाना और खनौरी गोली कांड के कातलों को जेल के अंदर डलवाना, बड़ी मांगे मनवाने तक लड़ेंगे। धन्यवाद।
ਹਜੇ ਵਿਰੋਧ ਹੋਇਆ ਨਹੀਂ ਹੈ, ਹਜੇ ਤਾਂ ਟ੍ਰੇਲਰ ਹੈ, ਹਜੇ ਤਾਂ ਅੱਗੇ ਅੱਗੇ ਵੇਖਣਗੇ। ਬੀਜੇਪੀ ਨੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਜਿਸ ਪ੍ਰਕਾਰ ਦਾ ਵਿਤਕਰਾ ਕੀਤਾ ਹੈ, ਸਾਨੂੰ ਪੱਗਾਂ ਵਾਲਿਆਂ ਨੂੰ ਖਾਲਿਸਤਾਨੀ ਬਣਾਤਾ ਹੈ, ਜਿਸ ਪ੍ਰਕਾਰ ਦਾ ਦੇਸ਼ ਦੇ ਅੰਨਦਾਤੇ ਨਾਲ ਅਨਿਆਏ ਕੀਤਾ ਹੈ, ਜਿਸ ਪ੍ਰਕਾਰ ਕਿਸਾਨ ਨਿਧੀ ਯੋਜਨਾ ਦੇ ਤਹਿਤ 18 ਲੱਖ ਲੋਕਾਂ ਦੇ ਅਕਾਊਂਟ ਬੰਦ ਕਰ ਦਿੱਤੇ ਗਏ ਨੇ। ਸੋ ਹਜੇ ਵਿਰੋਧ ਹੋਇਆ ਨਹੀਂ ਹੈ ਜਾਖੜ ਸਾਹਿਬ ਦਾ, ਹਜੇ ਹੋਣਾ ਹੈ। ਔਰ ਜਾਖੜ ਸਾਹਿਬ ਕੋਈ ਕਮਜ਼ੋਰ ਨਹੀਂ ਹੁੰਦਾ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝੋ। ਕਈ ਵਾਰੀ ਇਹ ਹੋ ਜਾਂਦਾ ਹੈ, ਭੁਲੇਖਾ ਜਿਹਾ ਪੈ ਜਾਂਦਾ ਬੰਦੇ ਨੂੰ। ਜਿਹੜੇ ਪੁਰਾਣੇ ਵੱਡੇ ਬੰਦੇ ਆ ਨਾ, ਜਿਨ੍ਹਾਂ ਕੋਲੇ ਬਹੁਤ ਬੇਸ਼ੁਮਾਰ ਧਨ ਦੌਲਤ, ਪੈਸਾ, ਪਦਾਰਥ ਹੁੰਦਾ ਹੈ, ਉਹ ਫਿਰ ਦੂਜਿਆਂ ਨੂੰ ਐਵੇਂ ਹੀ ਸਮਝਦੇ ਹੈ। ਸੋ ਅੱਜ ਕੱਲ ਕੋਈ ਐਵੇਂ ਨਹੀਂ ਹੈ, ਹਰ ਬੰਦੇ 'ਚ ਦਮ ਵਾਲਾ ਬੰਦਾ ਹੁੰਦਾ ਹੈ। ਰਿਕਸ਼ੇ ਵਾਲੇ ਨਾਲ ਵੀ ਯੱਬ ਪਾ ਲਈਏ ਨਾ ਕਈ ਵਾਰੀ, ਫਿਰ ਉਹ ਫਿਰ ਪਤਾ ਲੱਗਦਾ ਵੀ ਅਗਲਾ ਰਿਕਸ਼ੇ ਵਾਲਾ ਕਮਜ਼ੋਰ ਹੈ ਕਿ ਨਹੀਂ ਕਮਜ਼ੋਰ। ਸੋ ਮੇਰੀ ਬੇਨਤੀ ਹੈ, ਹਜੇ ਤਾਂ ਬੀਜੇਪੀ ਦਾ ਵਿਰੋਧ ਹੋਣਾ ਹੈ ਔਰ ਜਾਖੜ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਸੀ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਅੰਨਦਾਤਾ ਦੀ ਅਗਵਾਈ ਕਰਨੀ ਚਾਹੀਦੀ ਸੀ। ਹਾਲਾਂਕਿ ਜਾਖੜ ਸਾਹਿਬ ਦਾ ਪੂਰਨ ਜ਼ੋਰ ਲੱਗਿਆ ਪਿਆ ਹੈ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਕਰਾਉਣ, ਕਿਉਂਕਿ ਜਾਖੜ ਸਾਹਿਬ ਦੀ ਹੋਂਦ ਕਿਉਂ ਬਚਣੀ ਤਾਂ ਹੈ ਨਹੀਂ, ਇੱਕ ਸੀਟ ਵੀ ਨਹੀਂ ਆਉਂਦੀ ਲੱਗਦੀ। ਉਹਨਾਂ ਨੂੰ ਲੱਗਦਾ ਵੀ ਇਕੱਠੇ ਹੋ ਜਾਈਏ ਤਾਂ ਸ਼ਾਇਦ ਕੋਈ ਇੱਕ ਅੱਧੀ ਸੀਟ ਆ ਜਾਏ, ਤੇ ਨਹੀਂ ਤਾਂ ਜਾਂਦਿਆਂ ਸਾਰ ਮੋਦੀ ਸਾਹਿਬ ਨੇ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇਣੀ ਹੈ। ਜਿਸ ਪ੍ਰਕਾਰ ਦਾ ਬੀਜੇਪੀ ਚ ਅੰਦਰ ਖਾਤੇ ਵਿਰੋਧ ਹੈ, ਜਿਹੜਾ ਸੰਗਠਨ ਹੈ ਉਹ ਸਾਰੇ ਕਹਿ ਰਹੇ ਆ ਵੀ ਅਸੀਂ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ, ਜਿੰਨੇ ਵੀ ਸੰਗਠਨ ਦੇ ਲੋਕ ਆ ਜਾਂ ਜਿਹੜੇ ਐਮਐਲਏ ਦੇ ਚੁਣਾਵ ਲੜੇ। ਕੇਵਲ ਜਾਖੜ ਸਾਹਿਬ ਤੇ ਇੱਕ ਸਰਦਾਰ ਅਮਰਿੰਦਰ ਸਿੰਘ ਜੀ ਤੇ ਕਈ ਬੰਦੇ ਜਿਹੜੇ ਪਾਕਿਸਤਾਨ ਵਾਲੇ ਐ, ਉਹ ਜ਼ੋਰ ਲਾ ਰਹੇ ਐ। ਅਦਰਵਾਈਜ਼ ਜਿਹੜਾ ਪਿਓਰ ਬੀਜੇਪੀ ਵਾਲੇ ਬੰਦੇ ਸੀਗੇ, ਉਹ ਤਾਂ ਇਸ ਗੱਲ ਤੋਂ ਦੁਖੀ ਨੇ। ਸੋ ਇਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਕਿਤੇ ਨਾ ਕਿਤੇ ਸਾਡੀ ਦਾਲ ਗਲ ਜੂ।
ਤੇ ਕੀ ਰਾਏ ਕੀ ਦੇਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਟੁੱਟ ਕੇ ਜਿਸ ਤਰ੍ਹਾਂ ਗਏ ਬੀਜੇਪੀ ਚ?
ਸਾਡੇ ਨਾਲ ਤਾਂ ਜਿਹੜੇ ਟੁੱਟ ਕੇ ਗਏ ਸੀ, ਉਦੋਂ ਹੀ ਆ ਗਏ ਜੀ। ਉਹ ਵੀ ਜਾਖੜ ਸਾਹਿਬ ਉਹਨਾਂ ਨੂੰ ਆਪਦਾ ਵਾਸਤਾ ਦੇ ਕੇ ਕਿ ਮੈਂ ਤੁਹਾਨੂੰ ਮੰਤਰੀ ਬਣਾਇਆ, ਮੈਂ ਰਾਹੁਲ ਜੀ ਨੂੰ ਕਿਹਾ, ਗੁੰਮਰਾਹ ਕਰਕੇ ਲੈ ਗਏ ਸੀ। ਉਹ ਤਾਂ ਸਾਰੇ ਦੇ ਸਾਰੇ ਸਾਡੇ ਨਾਲ ਆ ਗਏ। ਹਜੇ ਤਾਂ ਹੋਰ ਆਉਣੇ ਬਾਕੀ ਹੈ, ਤੁਸੀਂ ਦੇਖਿਓ ਹੁੰਦਾ ਕੀ ਹੈ। ਬੀਜੇਪੀ ਦਾ ਵਿਰੋਧ ਅਜੇ ਹੋਇਆ ਨਹੀਂ, ਇਹ ਟ੍ਰੇਲਰ ਹੈ, ਹਜੇ ਤਾਂ ਹੋਏਗਾ।
Thank you.